ਗੱਡੀ ਖਾਲੀ ਕਰਕੇ ਆ ਕੇ ਆਪਾਂ ਚੱਲੇ ਹੁਣ ਵਿਆਹ ਤੇ। ਆ ਦੋ ਪਰਿੰਦੇ ਭੇਜੇ ਸਾਨੂੰ ਲੈਣ ਵਾਸਤੇ, ਇੱਕ ਸਰਕਾਰੀ ਪਰਿੰਦਾ, ਇੱਕ ਬਾਹਰ ਦਾ ਪਰਿੰਦਾ। ਆ ਸਰਕਾਰੀ ਪਰਿੰਦਾ ਗਲਤ ਆ ਬੰਦਾ ਜੀ, ਉਂਗਲਾਂ ਜਿਹੀਆਂ ਦਿਖਾਈ ਜਾਂਦਾ। ਕਰਕੇ ਗੱਡੀ ਖਾਲੀ, ਮੁੰਡੇ ਟੋਰਾਂ ਕੱਢ ਕੇ ਆ ਗਏ ਵਿਆਹ ਚ। ਹੁਣ ਚੈੱਕ ਕਰੋ, ਬੈਕ ਸਟੇਜ ਐਂਟਰੀ ਹੋਣ ਲੱਗੀ ਹੈ। ਰਵਿੰਦਰ, ਉਹ ਖਾਸਾ ਖੁੱਲਾ ਨਾ ਵੈਸੇ ਪੈਲਸ ਅੰਦਰ ਤੇ। Check it out.
ਨੂੰ ਉਹਦਾ ਵਿਆਹ ਗੇੜਾ ਮਾਰ ਕੇ ਆਈਏ।
ਚੱਲੀਏ ਚੱਲੀਏ, ਦਿਖਾ ਕੇ ਆਈਏ। ਲੈ ਲਈ ਕਿਸੇ ਦਿਨ।
ਆਹੋ, ਹੋ ਗਿਆ, ਹੋ ਗਿਆ।
ਹੋ ਗਿਆ, ਹੋ ਗਿਆ ਬਾਈ। ਹੌਲੀ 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 ਬਾਈ।
ਨਹੀਂ ਨਹੀਂ ਬਾਈ, ਭਾਬੀ
ਇਹ ਕਦੇ ਅਮਰੂਦ ਨਹੀਂ, ਕਦੇ ਅਮਰੂਦ ਨਹੀਂ ਗਲਤ।
ਉਹ ਮੂੰਹ ਅੱਡ ਲਾ, ਉਹਨਾਂ ਨੇ ਐਂ ਪਾ ਦੇਣਾ, ਪੀਣਾ ਹੀ ਆ।
ਸਿੱਧਾ ਡਾਇਰੈਕਟ ਜੱਗ ਚੋਂ ਸਪਲਾਈ।
ਬਾਈ, ਏਦਾਂ ਹੀ ਪਿਲਾ ਦੋ ਬੋਲ।
ਭਾਜੀ ਮਾੜਾ ਲਾਈ ਜੱਗ ਜਾਂ ਮੂੰਹ ਨੂੰ ਇਹਨਾਂ ਨੂੰ।
ਮੈਂ ਉਹ ਉੱਥੇ ਕਰ ਲੈਂਦਾ।
ਗਲਾਸ ਤਾਂ ਮਿਲਣਾ ਨਹੀਂ।
ਤੂੰ ਜਾ ਕੇ ਹੱਥ ਲਵਾ, ਗਲਾਸ ਤੋਂ ਆ ਜਲਦੀ ਜਾ ਕੇ।
ਟਾਈਮ ਨਾਲ ਨਿਕਲ ਹੈ, ਟਾਈਮ ਨਾਲ ਲਵਾ ਕਲਾਸਾਂ ਨੂੰ।
ਗਲਾਸ ਲੈ ਲੈ ਯਾਰ।
ਨਹੀਂ, ਉਹ ਫਿਰ ਦਾਰੂ ਦਾ ਮੂਡ ਬਣ ਜਾਂਦਾ। ਨਹੀਂ
ਆਹ ਪਾਸਾ ਆਪਣਾ, ਉਹ ਪਾਸੇ ਨਹੀਂ ਜਾਣਾ ਆਪਾਂ ਜ਼ਿਆਦਾ। ਲੈ
ਕੋਈ ਦਿੰਦਾ। ਮਜੀਟੋ ਬਿਨਾਂ ਕਿੰਨਾ ਟਾਈਮ ਖੜਨਾ ਪੈ ਰਿਹਾ।
ਸਹੀ ਗੱਲ ਆ ਬਾਈ। ਭਾਜੀ ਯਾਰ ਤੁਸੀਂ ਮੁੰਡਾ ਨਸ਼ੇ ਵਾਲਾ ਲਾ ਦੇਣਾ ਸਾਡਾ। ਆ ਕਹਿੰਦਾ ਜੇ ਦਾਰੂ ਪੀਣੀ ਹੁੰਦੀ ਉੱਥੇ ਮਿੰਟ ਮਾ ਮਿਲ ਜਾਣੀ ਮੈਨੂੰ। ਆ ਦੇਖ ਇੱਧਰ ਖੜਾ, ਮੈਨੂੰ ਇਹ ਨਹੀਂ ਮਿਲਦਾ ਪਿਆ। ਕਹਿੰਦਾ ਦੁਨੀਆ ਜੀਣੇ ਨਹੀਂ ਦਿੰਦੀ ਹੈਗੀ।
ਇਨਕੋ ਨਹੀਂ
ਚੱਕ ਯਾਰ, ਚੱਕ ਯਾਰ, ਸੋਫੀ ਜੇ ਤੂੰ ਲੈ।
ਆਗੇ ਗਲਾਸ ਆ ਗਿਆ,
ਬਾਈ, ਇਹ ਚ ਮਿਕਸ ਕਰ ਦੋ, ਇਹਨੇ ਪੀਣਾ ਹੈ।
ਆਗੇ ਗਲਾਸ ਆ ਗਏ। ਕਿੰਨੇ? ਚਾਰ ਚਾਰ ਜਣੇ ਯਾਰ, ਪੰਜ।
ਹਾਂ, ਚਾਰ ਪੰਜ ਜਣੇ ਆ, ਦੋ ਹੋ ਗਏ। ਤੁਸੀਂ ਪੀ ਚੱਲਿਓ।
ਆ ਕਹਿੰਦਾ ਕੁੜੀਆਂ ਦਾਰੂ ਦੇ ਰਹੀਆਂ, ਪੀਆਈਏ।
ਕਿਆ ਕਹਿੰਦਾ?
ਲੈ ਆਪਣੀ ਗੱਲ ਮੈਨੂੰ ਕਹੀ, ਬਸ ਕਰਿਆ ਕਰ।
ਬਾਈ ਦੇ ਲਾ। ਮੈਂ ਤਾਂ ਮੁੰਡਿਆਂ ਪਰ
ਝੂਠ ਨਾ ਬੋਲ,
ਬਲੌਗ ਦੇ ਚੱਕਰ 'ਚ,
ਪੀਣਾ ਸੀ, ਕੁੜੀਆਂ ਪਰ ਥੋੜ੍ਹਾ ਨਾ ਹੋਇਆ।
ਝੂਠ ਨਾ ਬੁਲਾਓ ਦੇ, ਝੂਠ ਹੈ।
ਬਲੌਗ ਦੇ ਚੱਕਰ 'ਚ ਕੁਝ ਵੀ, ਬਲੌਗ ਦੇ ਚੱਕਰ 'ਚ ਕੁਝ ਵੀ। ਮਜੀਟੋ ਵੀ ਨਹੀਂ ਆ।
ਦੇ ਕੇ 100 ਰੁਪਇਆ ਤੁਸੀਂ।
ਕਹਿੰਦਾ ਕੁੜੀਆਂ ਦਾਰੂ ਦੇਣ ਲੱਗੀਆਂ, ਕਹਿੰਦਾ ਉੱਧਰ ਪੀਣ ਚੱਲਦੇ ਆ।
1100 ਬਾਈ, 1000 ਖਾ ਗਿਆ। 1100, 1100। ਅੰਮੇ ਤੂੰ ਸ਼ਰਟ ਕਦੇ ਨਹੀਂ ਪਾ ਕੇ ਆਪਣੇ ਦੱਸ ਅੰਦਰ।
ਅਸੀਂ ਲਿਮਕਾ ਪਵਾਇਆ ਵਿੱਚ।
ਲੈ ਸੀ ਪੀ।
ਅਸੀਂ ਲਿਮਕਾ ਪਵਾਇਆ ਵਿੱਚ।
ਪਹਿਲਾਂ ਅੰਦਰ ਤਾਂ ਸ਼ਰਟ ਕਦੇ ਨਹੀਂ ਪਾਈ, ਭਰਜਾਈ ਛੋਟੀ ਸ਼ਰਟ ਲੈ ਆਈ।
ਕਿਹਦੇ ਯਾਰ ਸ਼ਰਟ ਉਹਨੇ ਲਿਆਂਦੀ ਨਹੀਂ ਨੇ ਨਾ ਕਹਿੰਦੀ, ਤਾਂ ਕਰਕੇ ਆ ਪਾਣੀ ਪੈ ਗਈ ਬਾਈ।
ਉਹਨੇ ਨਹੀਂ ਅੰਦਰ ਗਿਆ।
ਇਹ ਕੁਦਰਤੀ ਮੈਂ ਪਾ ਕੇ ਆਇਆ ਵਾ ਤਾਂ ਸਰ ਗਿਆ।
ਬਹੁਤ ਪੀਤਾ ਹੀ
ਚੱਲ ਕੋਈ ਨਾ, ਅਸੀਂ ਦੋਵਾਂ ਭੈਣ ਭਾਈਆਂ ਨੇ ਪੀ ਲੈਣਾ ਇਹ ਮੋਜੀਟੋ।
ਚੀਅਰਸ, ਚੀਅਰਸ।
ਆਹੋ, ਜੈ ਬਾਬਿਆਂ ਦੀ।
ਆਪਾਂ ਪੀ ਗਏ ਸੀ ਨਾ। ਬੈਠਤੀ ਮੈਂ ਕਿਹਾ ਦੇਖੀ ਵਿਚਾਰੇ ਹੁਣ ਕੋਈ ਪ੍ਰੈਸ ਵੀ ਨਹੀਂ ਹੋਣੇ।
ਨਾ ਨਾ
ਮੈਨੂੰ ਕਹਿੰਦੀ ਉਹ ਤਾਂ ਕੱਪੜੇ ਬਦਲਣ ਗਿਆ।
ਬਿੰਦਰ, ਬਿੰਦਰ,
ਮੈਂ ਕਹਿੰਦੀ ਹੋਮੀ
ਦੱਸਿਆ ਤਾਂ ਹੈਗਾ ਤਾਂ
ਕਹਿੰਦੇ ਖਾਣਾ ਹੀ।
ਓ ਬਿੰਦਰ, ਬਿੰਦਰ, ਚਲੋ ਚੱਲੀਏ, ਦਾਰੂ ਵਾਲੀਆਂ ਆਵਾਜ਼ਾਂ ਮਾਰਦੀਆਂ।
ਤੈਂ ਕਿ ਨੋ ਅਲਕੋਹਲ।
ਨੋ ਅਲਕੋਹਲ।
ਚੱਲ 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 ਬਾਈ ਚੱਲ।
ਤੁਹਾਡੀ ਵੀਡੀਓ ਤਾਂ ਇਹਨੇ ਐ ਮਸ਼ਹੂਰ ਕਰੀ ਵੀ ਆ।
ਕਿਹੜੀ?
ਕਿਹੜੀ
ਮਤਲਬ ਵੀ ਲਾਉਂਦੇ ਹੋ ਆ।
ਅੱਛਾ ਲਓ, ਅੱਛਾ ਉਹਲੀ ਚੱਲ ਵਧੀਆ।
ਬ੍ਰਾਂਡ ਸਾਰੇ ਹੀ ਆ ਵਿਆਹ 'ਚ। ਕਿਹੜਾ ਲੈਣਾ ਉਹ ਦੱਸੋ ਤੁਸੀਂ। ਆਹ ਬੋਰਡ ਸੇਵਕ ਮਾਲਵਾ ਜੁਗਨੀ।
ਅੱਛਾ, ਕਿਹੜੀ ਪੀਣੀ ਉਹ ਗੱਲ ਦੱਸੋ ਤੁਸੀਂ ਬਸ। ਕਿਹੜੀ ਜੁਗਨੀ ਪੀਣੀ? ਜੁਗਨੀ, ਜੁਗਨੀ ਕਿਹੜੀ ਜੁਗਨੀ ਪੀਣੀ?
ਕੀ ਹੋਇਆ?
ਕਿਹੜੀ ਪੀਣੀ ਆ? ਮਾਲਵਾ ਪਈ ਆ, ਦੇਸੀ ਦਾਰੂ ਵੀ ਹੈਗੀ ਆ।
ਸਾਰੀ ਦੇਸੀ ਦਾ ਪਈ ਆ। ਅੱਛਾ, ਇਹ ਠੀਕ ਆ, ਮਸਤ ਬਣਾ
ਉੱਥੇ ਕਿਹੜੀ ਲੈਣੀ? ਉਹ ਦੇਖੋ, ਉਹ ਦੇਖ ਪਈ ਪੰਜਾਬ ਜੁਗਨੀ। ਹਾਂ,
ਹੈਪੀ ਬਾਈ
ਇਹ
ਖਾਣਾ ਲੱਗੇ ਤੰਦੂਰੀ।
ਇਹ ਇਹ ਔਨ ਡਿਮਾਂਡ। ਹਾਏ, ਹੱਡੀਆਂ ਬਚੀਆਂ ਨੇ, ਸਾਥ ਮੇ ਲੈ ਜਾਏਂਗੇ ਲਕੋ ਕੇ, ਲਕੋ ਕੇ, ਲਕੋ ਕੇ।
ਆ ਬਿੰਦਰਾ ਪਾਲ ਮਾਮੇ ਨੂੰ ਬੁਲਾ ਲਿਆ।
ਠੀਕ ਲੋ ਜੀ, ਪੂਰੇ ਵਿਆਹ ਦਾ ਪੂਰਾ ਮਾਹੌਲ ਬਣਿਆ ਏ।
ਯਾਰ ਤੁਹਾਨੂੰ ਮੈਂ ਪੰਚ
ਮੱਛੀ ਮੱਸੀ ਮੱਸੀ ਖਾ ਕੇ ਆਏ ਆ ਆਪਾਂ ਤੇ ਨਾਲ ਕੌਫੀ ਪੀਣ ਲੱਗੇ ਹੋਏ ਆ। ਲੋ ਜੀ, ਇੱਕ ਵਿਆਹ ਅਟੈਂਡ ਕਰਨ ਤੋਂ ਬਾਅਦ ਆਪਾਂ ਹੁਣ ਦੂਜੇ ਵਿਆਹ 'ਚ ਆ ਗਏ JS 'ਚ। ਆ ਆਪਣਾ ਗੰਜਾ ਮਿਲ ਨਹੀਂ ਕਰਦਾ ਹੋਇਆ। ਇਹ ਆਪਾਂ ਆ ਗਏ ਫੇਰ ਆਪਣੇ ਪਹਿਲਾਂ ਵਾਲੇ ਵਿਆਹ ਤੇ ਵਾਪਸ। ਸਾਡੀ ਫੈਮਿਲੀ, ਵਿਆਹ ਹੋ ਗਿਆ। ਲੋ ਜੀ, ਵਿਆਹ ਹੋ ਗਿਆ ਖਤਮ, ਆਪਾਂ ਚੱਲੇ ਹੁਣ ਘਰ ਵਾਪਸ। ਘਰ ਦੇ ਤਾਂ ਚੱਲੇ ਸਾਡੇ ਤੇ ਅਸੀਂ ਰੁੱਕ ਕੇ ਜਾਵਾਂਗੇ ਠਹਿਰ ਕੇ, ਕਦੇ ਸਾਨੂੰ ਘਰ ਛੱਡਣ ਚੱਲੇ।
ਹੈਪੀ ਵੀਰੇ, ਇਹ ਕਰ ਰਿਹਾ ਹੈ ਕਿ ਇੱਕ ਦਿਨ ਲੈ ਕੇ ਗਿਆ, 4 ਦਿਨ ਲੈ ਕੇ ਨਹੀਂ।
ਦੂਆ ਜੀ ਸਾਡਾ ਉਹ ਰੋਂਦੂ, ਰੋਂਦੂ ਓਏ,
ਕਿੰਨੇ ਦਿਨ ਦਾ ਲੱਗਿਆ ਡ੍ਰਿਪ ਚ? ਡ੍ਰਿਪ ਕਰਕੇ ਉਹਦੇ ਨਾਲ ਬਾਂਹ
ਓ ਰੋਂਦੂ,
ਨਹੀਂ ਬੁਲਾਉਂਦਾ, ਨਹੀਂ ਬੁਲਾਉਂਦਾ।
ਬਾਂਹ ਕੜੀ ਹੋਣੀ ਹੈ ਵੀ।
ਕੱਦਾ ਕਹਿੰਦਾ ਨਹੀਂ, ਕਹਿੰਦਾ ਉਹ
ਓ ਰੋਂਦੂ,
ਉਹ ਦਰਦ ਹੈਂਡ ਤੇ ਦਰਦ ਹੁੰਦਾ ਹੈ।
ਕਰਦਾ ਖਾਜ ਹੁੰਦੀ ਕਹਿੰਦਾ ਵਿੱਚ। 3 ਦਿਨ ਤਾਂ ਹੋ ਗਏ ਲੱਗੀ ਨੂੰ, ਖਾਜ ਹੁੰਦੀ ਕਹਿੰਦਾ।
ਖਾ ਜਾਂਦੀ ਆ।
ਓਏ ਹੋਏ, ਬਿਮਾਰ ਆ ਮੁੰਡਾ ਸਾਡਾ।
ਚੱਲ ਨਹੀਂ,
ਨਾ ਕਰ ਗੱਲ ਇਹਦੇ ਨਾਲ, ਨਾ ਕਰ ਗੱਲ।
ਓਏ ਹੋਏ।
ਚੱਲ ਸੌਰੀ, ਚੱਲ ਚੱਲ, ਚੁੱਪ ਕਰ ਜਾ, ਤੇਰੇ ਨਾਲ ਹੀ ਗੱਲ ਕਰ ਰਹੀ ਹੈ।
ਓਏ ਹਾਂ ਹਾਂ, ਆਪਣੇ ਪਿੱਛੇ ਵੀ ਲਾਈਨ ਹੋਣੀ ਆ।
ਘਨੌਲੀ ਦੇ ਫਾਟਕਾਂ ਦਾ ਜਾਮ ਦੇਖੋ,
ਬਹੁਤ ਲੰਬਾ ਜਾਮ ਆ। ਉਹ ਪਹਿਲਾਂ ਹੀ ਤਾਂ ਲਾਤਾ, 15-20 ਮਿੰਟ ਹੋ ਗਏ ਆਪਾਂ ਨੂੰ ਖੜ੍ਹਿਆਂ ਨੂੰ, 20 ਮਿੰਟ।
ਔਰ ਐ ਬੁੱਧੂ।
ਆਹੀ ਹਾਲ ਆ ਇਹਨਾਂ ਦਾ ਯਾਰ।
ਰੋਪੜ ਹੋਣੀ ਆ ਨਾ ਟ੍ਰੇਨ।
ਹਾਂ, ਇਧਰੋਂ ਆਈ ਆ
ਨਹੀਂ, ਪਰ ਇੱਧਰੋਂ ਆਈ ਹੈ ਨਾ। ਹੂੰ।
ਓਏ ਆਪਣੇ
ਕੀਰਤਪੁਰ ਸਾਹਿਬ, ਕੀਰਤਪੁਰ ਸਾਹਿਬ
ਆਨੰਦਪੁਰ ਤੇ ਤੁਰੀ ਹੋਣੀ।
ਇਹ ਐਡਵਾਂਸ ਹੀ ਲਾ ਦਿੰਦੇ ਆ, ਸੜਕਾਂ ਦੇ ਕੰਮ ਚੱਲਦੇ ਹੋਏ।
ਹੋਣੀ ਆ।
ਵੋਟਾਂ ਕਰਕੇ।
ਸੜਕ ਵੀ ਦੇਖ ਲੈ ਕਿਆ ਹੈ, ਇੱਕ ਗੱਡੀ ਖੜਦੀ ਆ।
ਹਾਂ ਯਾਰ, ਕਿਆ ਕਰਦੇ ਪਤਾ ਨਹੀਂ, ਪਿੰਡਾਂ ਦੇ ਪੰਚ ਬਣ ਜਾਂਦੇ ਲੋਕੀ ਵੋਟਾਂ ਲੈ ਲੈ ਕੇ।
ਉਹ ਭਰਾਵਾ, ਅਸੀਂ ਉਹਦੀ ਕਰਾਈ ਵੀ ਆ ਸਾਡੇ ਵਾਲੀ, ਸੀਮੈਂਟਡ ਆ ਸਾਡੇ ਵਾਲੀ, ਦੇਖੀ ਜਾਗਾ।
ਹਾਂ, ਕੋਈ ਮਤਾ ਪਾਣ ਜੋਗੇ ਨਹੀਂ ਆ ਇਹ, ਬਸ ਪੰਚ ਬਣਨ ਜੋਗੇ ਆ ਇਹ।
ਤਾਂ ਕਿ ਘਨੌਲੀ ਰਕਬਾ।
ਸਾਡੇ ਵਾਲੀ ਤਾਂ ਸੀਮੈਂਟਡ ਆ, ਨਹਿਰ ਪਾਰ ਕਰਦੀ ਸਾਰ ਸਾਡਾ ਰਤਨਪੁਰਾ ਚਾਲੂ ਆ।
ਉਹ ਕਿੱਧਰ ਨੂੰ ਜਾਊਂਗੀ, ਖੜ ਜਾ ਕਿਤੇ।
ਮਾਰ ਤੇ ਗੇਟ ਤੇ।
ਲੈ ਤੈਨੂੰ ਬਣਾ ਦੇਵੇ, ਤੂੰ ਤਾਂ ਗੇਰ ਦੇਵੇ।
ਹੋਰ ਅਕਲ ਨਹੀਂ ਆਣੀ ਇਹਨਾਂ ਨੂੰ ਬਾਈ।
ਉਹ ਮੈਂ
ਮਤਲਬ ਬਿੰਦਰ, ਤੇਰੇ ਨਾਲ ਕੋਈ ਜਾਂਦਾ ਜਾਂਦਾ ਤੂੰ ਕਿਸੇ ਨੂੰ ਐ ਰਗੜ ਸਕਦਾ ਏ।
ਹਾਂ ਬਸ ਗੱਡੀ ਚੌੜੇ ਟਾਇਰ ਚਾਹੀਦੇ ਬਸ, ਚੌੜੇ ਟਾਇਰ ਚਾਹੀਦੇ ਮਾੜੇ ਜਿਹੇ ਬਸ।
ਮਤਲਬ ਤੇਰੇ ਨਾਲ ਨਾ ਬੈਠੋ।
ਇਹ ਬਣੀ ਜਸੀ ਉਹਦਾ ਕੀ ਕਹਿੰਦੇ, ਉਹਦੇ ਤਾਂ ਨਜਾਇਜ਼ ਫਾਇਦਾ ਚੱਕਦਾ ਹੈ
ਹਾਂ, ਤੂੰ ਤਾਂ ਹੀ ਕਿ ਵੀ
ਉਹਦਾ ਕਿਤੋਂ ਆ ਗਿਆ ਇਹਦੇ ਚ? ਉਹਦਾ ਕੀ ਆ ਗਿਆ?
ਵੀ ਕੋਟ ਆਪਣਾ ਇਹ।
ਹਾਂ ਤੇਰਾ ਨਾ, ਕਿਉਂਕਿ
ਉਹਦਾ ਰੇਕ ਪਰੇ ਪੈਣਾ ਜੀ, ਪਰਚਾ ਪੈਣਾ।
ਤੂੰ ਤਾਂ ਟਾਇਰ ਚੋਰੇ ਕਰ ਚਾਰ
ਚੋਰੇ ਰਹਿਣ ਦੇ ਬਾਈ, ਤੇਰਾ ਚੋਰੇ ਚੜ ਗਿਆ
ਰਹਿਣ ਦੇ।
ਟਾਇਰ ਤਾਂ ਚੋੜੇ ਕਰਨੇ ਦੀਆਂ ਗੱਲਾਂ ਕਰ ਰਿਹਾ, ਕਿਉਂਕਿ ਤੈਨੂੰ ਪਤਾ ਹੈ ਚਲਾਨ ਤਾਂ ਤੇ ਉੱਥੇ ਹੀ ਭਰਨਾ ਆ।
ਚੋਰੇ। ਹਾਂ ਯਾਰ, ਸਿਵਿਕ ਸੈਂਸ ਨਹੀਂ ਹੈ ਯਾਰ ਲੋਕਾਂ ਨੂੰ ਆਪਣੇ, ਹਨਾ।
ਟੂ ਮੱਚ ਯਾਰ, ਨਜਾਇਜ਼ ਫਾਇਦਾ ਚੱਕਦੇ ਸਰਕਾਰੀ ਵਾਲੇ।
ਸਰਕਾਰੀ ਨੂੰ ਮੈਂ ਕਿਹਾ ਕਿ ਬਾਰਡਰ ਲਵਾ ਕੇ ਚਲਾ ਗਿਆ ਇਧਰ ਨੂੰ ਲੈ ਚੱਲ।
ਉਹੀ ਤਾਂ ਚੱਕਦੀ ਸਰਕਾਰੀ ਸਕੂਲ ਚ ਲੱਗੀ।
ਹਾਂ, ਤੂੰ ਨਿਆਣੇ ਕੁੱਟ ਰਹੀ ਹੈ ਹਾਈ ਸਕੂਲ ਚ ਲੱਗ ਕੇ ਹੈ, ਛਾਂ ਕੇ ਰੱਖਦੀ ਇਹਨਾਂ ਨੂੰ।
ਆਹ
ਪਰ ਮੈਂ ਏਦਾਂ ਦੀਆਂ ਗੱਲਾਂ ਤਾਂ ਨਹੀਂ ਕਰਦੀ ਕਿ
ਤੇ ਇਧਰ ਟ੍ਰਿਪ ਚੱਲੀ,
ਇਹ ਤਾਂ ਟ੍ਰਿਪ ਮਾ ਵੀ ਪੈਸੇ ਦੱਬਣ ਨੂੰ ਫਿਰਦੀ ਰਹਿੰਦੀ
ਜੱਚਾ ਬੱਚਾ ਤਾਂ ਇੱਥੇ ਹੀ ਹੋ ਜਵੇ ਇਹਦੇ ਜੀ।
ਟ੍ਰਿਪ 'ਚ ਪੈਸੇ ਦੱਬਣੇ ਆ ਨਿਆਣਿਆਂ ਨੂੰ ਕਹਿ ਕੇ ਘੱਟ।
ਵੱਧ।
ਓਏ ਹਾਂ ਯਾਰ, ਕਿਆ ਹੋ ਰਿਹਾ ਏ?
ਹਾਂ ਜੈਸੇ ਕੀ ਹੋ ਗਿਆ, ਇਹਦਾ
ਇਹ ਵੀ ਬਾਈ ਹੱਕ ਦੀ ਹੈ।
ਇਹ ਕੰਮ ਖਤਮ ਹੋਇਆ ਹੋਇਆ।
ਕਹਿ ਜਾ ਜਾ ਕੇ ਕੁਝ ਉਧਰ ਮਜੀਟੋ ਦੀ ਜਗ੍ਹਾ।
ਜਾਣਾ।
ਵੈਰੀ ਟਾਸ, ਵੈਰੀ ਟਾਸ।
ਮਸਜਿਦ।
ਦੇਖ ਲੈ ਆਪਣਾ ਏਰੀਆ।